ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC news ਤੇ ਮੈਂ ਹਾਂ ਤੁਹਾਡੇ ਨਾਲ ਕਾਵੀ ਬੱਬਰ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਅਹਿਮ ਖਬਰ ਦੇ ਨਾਲ। ਅੰਮ੍ਰਿਤਸਰ ਤੋਂ ਖਬਰ ਹੈ, ਜਿੱਥੇ ਅਟਾਰੀ ਰੋਡ ਉੱਤੇ ਇੱਕ ਦਰਦਨਾਕ ਹਾਦਸਾ ਵਾਪਰਿਆ। 4 ਲੋਕਾਂ ਦੀ ਮੌਤ ਹੋਈ ਹੈ ਤੇ 5 ਇਸ ਦੌਰਾਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਹਨ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਵਰਨਾ ਕਾਰ ਨੇ ਛੋਟੇ ਹਾਥੀ ਨੂੰ ਪਿੱਛੋਂ ਦੀ ਟੱਕਰ ਮਾਰੀ, ਜਿਸ ਦੌਰਾਨ ਇਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਤੇ 4 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸਾਰੇ ਮ੍ਰਿਤਕ ਤੇ ਜ਼ਖਮੀ ਅਟਾਰੀ ਦੇ ਨੇਸ਼ਟਾ ਪਿੰਡ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਖਾਸਾ ਸਥਿਤ ਸ਼ੈਲਰ ਦੇ ਵਿੱਚ ਦਿਹਾੜੀ ਕਰਕੇ ਦਰਅਸਲ ਇਹ ਘਰ ਪਰਤ ਰਹੇ ਸਨ। ਰਾਤ ਕਰੀਬ 8:30 9 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਪੂਰਾ ਦਾ ਪੂਰਾ ਹਾਦਸਾ ਵਾਪਰਿਆ। ਬੇਹੱਦ ਜ਼ਿਆਦਾ ਦਰਦਨਾਕ ਹਾਦਸਾ ਦੇਖਣ ਨੂੰ ਮਿਲਿਆ ਅੰਮ੍ਰਿਤਸਰ ਅਟਾਰੀ ਰੋਡ ਉੱਤੇ। ਇਹ ਦਰਦਨਾਕ, ਬੇਹੱਦ ਹੀ ਜ਼ਿਆਦਾ ਭਿਆਨਕ ਜਿਸ ਨੂੰ ਆਖਿਆ ਜਾ ਸਕਦਾ ਹੈ, ਇਹ ਹਾਦਸਾ ਵਾਪਰਿਆ। 4 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ 5 ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਕਈਆਂ ਦੀਆਂ ਇਸ ਦੌਰਾਨ ਲੱਤਾਂ ਵੀ ਬੇਹੱਦ ਟੁੱਟ ਚੁੱਕੀਆਂ ਨੇ, ਇਹ ਦੱਸਿਆ ਜਾ ਰਿਹਾ ਹੈ। ਤੇਜ਼ ਰਫ਼ਤਾਰ ਵਰਨਾ ਕਾਰ ਨੇ ਛੋਟੇ ਹਾਥੀ ਨੂੰ ਦਰਅਸਲ ਪਿੱਛੋਂ ਟੱਕਰ ਮਾਰੀ ਸੀ ਤੇ ਇਸ ਦੌਰਾਨ ਮੌਕੇ ਤੇ ਹੀ 4 ਲੋਕਾਂ ਦੀ ਮੌਤ ਹੋ ਗਈ। ਹਾਲਾਂਕਿ ਗੱਡੀ ਜਿਵੇਂ ਚਕਨਾਚੂਰ ਹੋਈ ਹੈ, ਉਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੋਵੇਗਾ। ਸਾਰੇ ਮ੍ਰਿਤਕ ਤੇ ਜ਼ਖਮੀ ਅਟਾਰੀ ਦੇ ਨੇਸ਼ਟਾ ਪਿੰਡ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਖਾਸਾ ਸਥਿਤ ਸ਼ੈਲਰ ਦੇ ਵਿੱਚ ਦਿਹਾੜੀ ਕਰਕੇ ਇਹ ਵਾਪਸ ਪਰਤ ਰਹੇ ਸਨ।
8:30 ਦੇ ਕਰੀਬ ਨਾ ਬੰਦੇ ਆ ਰਹੇ ਸੀ ਖਾਸਾ ਸੈਲਰ ਤੋਂ ਅਟਾਰੀ ਨੂੰ ਵਾਪਸ ਪਿੰਡ ਨੂੰ ਜਾ ਰਹੇ ਸੀ। ਪਿੱਛੋਂ ਵਰਨਾ ਗੱਡੀ ਵਾਲਾ ਆਇਆ, 180 ਦੀ ਸਪੀਡ ਤੇ ਆ ਰਿਹਾ ਸੀ ਤੇ ਉਹਨੇ ਬੈਕ ਸਾਈਡ ਤੋਂ ਮਾਰਿਆ ਵਾ ਆਟੋ ਦੇ ਵਿੱਚ, ਤੇ ਇੱਕ ਬੰਦਾ ਤੇ ਇੱਥੇ ਮੌਕੇ ਤੇ ਡੈਥ ਹੋ ਗਈ। 12 ਜਣੇ ਸੀ ਟੋਟਲ, ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਗਈ, ਤਿੰਨ ਜਣੇ ਹਸਪੀਟਲ ਹੋਏ ਆ। ਮਰਨ ਵਾਲੇ ਬੰਦੇ ਜਿਹੜੇ ਚਾਰ ਬੰਦੇ ਮਰ ਗਏ ਆ।
ਇਹ ਕਿੱਥੋਂ ਦੇ ਰਹਿਣ ਵਾਲੇ, ਤੁਹਾਡੇ ਕੀ ਲੱਗਦੇ ਆ?
ਇਹ ਨੇਸਟੇ ਪਿੰਡ ਤੋਂ ਰਹਿਣ ਵਾਲੇ, ਇਹ ਮੇਰੇ ਨਾਲ ਲੇਬਰ ਕੰਮ ਕਰਦੀ, ਕਾਰਗੋ ਦਾ ਕੰਮ ਕਰਦੇ ਆ।
ਕੀ ਹਾਲਾਤ ਕੀ ਹੈ ਜਿਹੜੇ ਬਾਕੀ ਵਿਚਾਰੇ?
ਉਹਨਾਂ ਦੇ ਵੀ ਸਰ ਇਦਾਂ ਵਾ ਕਿ ਲੱਤਾਂ ਟੁੱਟ ਗਈਆਂ ਵਾ ਤੇ ਮਤਲਬ।